ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਘੋੜਾ ਘੋੜਿਆਂ ਵਾਲਾ, ਜੋ ਕਿ ਨਾਭਾ ਵਿੱਚ ਮੌਜੂਦ ਹੈ। ਇਸ ਸਥਾਨ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਜੋ ਬਾਬਾ ਜੀ ਸੀਗੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਗਾਰ ਜੀ ਸੀਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਦੇ ਦਰਬਾਰ ਵਿੱਚ ਉਹ ਨਗਾਰਾ ਵਜਾਉਂਦੇ ਸੀ। ਅੰਦਰ ਦੇ ਦਰਸ਼ਨ ਆਓ ਸੰਗਤ ਜੀ ਤੁਹਾਨੂੰ ਕਰਵਾਉਂਦੇ ਆ। ਅੱਗੇ ਦਰਬਾਰ ਸਾਹਿਬ ਆ, ਬਾਬਾ ਜੀ ਵਰਸੇ ਵਾਲੇ ਬਾਬਾ ਜੀ ਨਾਲ ਖੜੇ ਨੇ, ਸੇਵਾ ਨਿਭਾ ਰਹੇ ਨੇ ਆਪਣੀ। ਸੋ ਆਪਾਂ ਹੁਣ ਅੰਦਰ ਦਾਖਲ ਹੋ ਗਏ ਹਾਂ ਡਿਊਟੀ ਸਾਹਿਬ ਦੇ ਤੇ ਅੱਗੇ ਚੱਲਦੇ ਹਾਂ। ਆਜੋ ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਬਾਬਾ ਜੀ ਜੋ ਨਗਾਰਾ ਵਜਾਉਂਦੇ ਸੀਗੇ ਨਾ ਦਰਬਾਰ ਦੇ ਵਿੱਚ, ਉਹ ਜੋ ਭਗਤ ਤਪ ਸਥਾਨ ਉਹਨਾਂ ਦਾ ਜੋ ਭਗਤੀ ਬੰਦਗੀ ਕਰਦੇ ਸੀ, ਉਹ ਇਹ ਸਥਾਨ ਬਣਿਆ ਹੋਇਆ। ਸਾਹਮਣੇ ਦੇਖੋ ਤੁਸੀਂ ਇਹ ਸਥਾਨ ਦੇ ਆਓ ਆਪਾਂ ਅੰਦਰ ਦਰਸ਼ਨ ਕਰਦੇ ਹਾਂ। ਮਹਾਰਾਜ ਜੀ ਅੰਦਰ ਪ੍ਰਕਾਸ਼ ਹੋਏ ਹੋਏ ਨੇ, ਸੋ ਆਪਾਂ ਦਰਸ਼ਨ ਕਰਾਂਗੇ। ਹੁਣ ਆਪਾਂ ਅੱਗੇ ਦਰਬਾਰ ਸਾਹਿਬ ਵੱਲ ਚੱਲਦੇ ਹਾਂ। ਮਹਾਰਾਜ ਜੀ ਅੰਦਰ ਪ੍ਰਕਾਸ਼ ਸੀ ਕਿ ਤਪ ਸਥਾਨ ਦੇ ਉੱਪਰ ਜੋ ਗੁਰਬਾਣੀ ਦਾ ਜਾਪ ਚੱਲ ਰਿਹਾ ਅੰਦਰ, ਅਖੰਡ ਪਾਠ ਸਾਹਿਬ ਆਰੰਭ ਹੋਏ ਹੋਏ ਨੇ। ਸੋ ਹੁਣ ਆਪਾਂ ਚਲੋ ਅੰਦਰ ਦਰਬਾਰ ਸਾਹਿਬ ਵੱਲ ਚੱਲਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਚੱਲੀਏ ਤੇ ਸਾਹਮਣੇ ਉਹ ਇਤਿਹਾਸ ਵੀ ਲੱਗਿਆ ਹੋਇਆ, ਉਹ ਆਪਾਂ ਇਤਿਹਾਸ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਪੂਰਾ ਤੇ ਤੁਹਾਨੂੰ ਦਿਖਾਵਾਂਗੇ ਪੂਰਾ ਇਤਿਹਾਸ ਤੇ ਗੁਰੂ ਸਾਹਿਬ ਦਾ। ਸਾਹਮਣੇ ਬੜੇ ਸ਼ਾਨਦਾਰ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ। ਤੇ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਕਦੇ ਵੀ ਨਾਭੇ ਤੁਸੀਂ ਆਵੋ, ਨਾਭੇ ਘੋੜਿਆਂ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਆ, ਤੁਸੀਂ ਜ਼ਰੂਰ ਆ ਕੇ ਜਾਣਾ ਇੱਥੇ। ਬੜੇ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ। ਦਰਬਾਰ ਸਾਹਿਬ ਬਹੁਤ ਸ਼ਾ ਸਾਹਮਣੇ ਦਰਬਾਰ ਸਾਹਿਬ ਆ ਇੱਥੇ, ਦਰਬਾਰ ਸਾਹਿਬ ਸਾਹਮਣੇ ਆ, ਬੜਾ ਹੀ ਸ਼ਾਨਦਾਰ ਦਰਬਾਰ ਸਾਹਿਬ ਅੰਦਰ ਬਣਿਆ ਹੋਇਆ। ਸੋ ਦਰਸ਼ਨ ਕਰੋ ਤੁਸੀਂ ਦਰਬਾਰ ਸਾਹਿਬ ਦੇ।
ਬਹੁਤ ਹੀ ਸ਼ਾਨਦਾਰ ਦਰਬਾਰ ਸਾਹਿਬ ਅੰਦਰ ਬਣਿਆ ਹੋਇਆ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਕਦੇ ਵੀ ਤੁਸੀਂ ਨਾਭੇ ਵਿੱਚ ਆਓ ਤਾਂ ਘੋੜਿਆਂ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਹੈ, ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ। ਮਨ ਨੂੰ ਬੜੀ ਸ਼ਾਂਤੀ ਮਿਲਦੀ ਆ ਅਤੇ ਬਹੁਤ ਹੀ ਸ਼ਾਨਦਾਰ ਅੰਦਰੋਂ ਗੁਰੂ ਸਾਹਿਬ ਦਾ ਜਿੱਥੇ ਬਿਰਾਜਮਾਨ ਨੇ, ਬੜਾ ਮਨ ਨੂੰ ਸੁੱਖ ਮਿਲਦਾ, ਸ਼ਾਂਤੀ ਮਿਲਦੀ ਹੈ। ਇਹ ਦਰਬਾਰ ਸਾਹਿਬ ਦੇ ਜੋ ਸਾਰੇ ਸੀਨ ਅੰਦਰਲੇ ਨੇ ਦਰਬਾਰ ਸਾਹਿਬ ਅਤੇ ਦਰਬਾਰ ਸਾਹਿਬ ਅੰਦਰ ਬੜਾ ਹੀ ਆਨੰਦ ਆਇਆ ਹੋਇਆ, ਬੜਾ ਹੀ ਮਨ ਨੂੰ ਸ਼ਾਂਤੀ ਇੱਥੇ ਮਿਲਦੀ ਆ। ਇਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਪਾਂ ਅੰਦਰ ਦਰਬਾਰ ਸਾਹਿਬ ਦੇ ਅੰਦਰ ਆਪਾਂ ਖੜ੍ਹੇ ਹਾਂ। ਸੋ ਮਨ ਨੂੰ ਬੜਾ ਹੀ ਸ਼ਾਂਤੀ ਮਿਲੀ ਹੈ ਇੱਥੇ ਆ ਕੇ, ਮਨ ਨੂੰ ਸਕੂਨ ਮਿਲਿਆ ਹੈ। ਆਪਾਂ ਦਰ- ਸਰੋਵਰ ਸਾਹਿਬ ਦੇ ਵੀ ਆਪਾਂ ਦਰਸ਼ਨ ਕਰੀਏ। ਸਰੋਵਰ ਸਾਹਿਬ ਵੀ ਇੱਥੇ ਜੋ ਸੁਸ਼ੋਭਿਤ ਨੇ। ਵਾਹਿਗੁਰੂ। ਇਹ ਘੋੜਿਆਂ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਨੇ ਜੀ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਬਣੇ ਹੋਏ ਨੇ ਇੱਥੇ। ਸੋ ਮੈਂ ਫੇਰ ਸੰਗਤ ਨੂੰ ਬੇਨਤੀ ਕਰੂੰਗਾ ਜਿਹੜੇ ਵੀਡੀਓ ਦੇਖ ਦੇਖ ਰਹੇ ਨੇ ਕਿ ਜਦੋਂ ਵੀ ਤੁਸੀਂ ਨਾਭਾ ਸ਼ਹਿਰ ਵਿੱਚ ਆਵੋ, ਘੋੜਿਆਂ ਗੁਰਦੁਆਰਾ ਸਾਹਿਬ ਜ਼ਰੂਰ ਆ ਕੇ ਜਾਇਓ ਜੀ। ਤੁਹਾਨੂੰ ਮੈਂ ਫੇਰ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ ਨਾਭਾ ਸ਼ਹਿਰ ਵਿੱਚ ਆਓ ਤਾਂ ਘੋੜਿਆਂ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਹੈ, ਜੋ ਇੱਥੇ ਜ਼ਰੂਰ ਆ ਕੇ ਜਾਇਓ।
ਇਹ ਗੁਰਦੁਆਰਾ ਸਾਹਿਬ ਵਿੱਚ ਜਦੋਂ ਆਪਾਂ ਆਉਂਦੇ ਹਾਂ, ਬੜੇ ਮਨ ਨੂੰ ਸ਼ਾਂਤੀ ਮਿਲਦੀ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜੋ ਬਾਬਾ ਜੀ ਸੀਗੇ, ਜੋ ਕਿ ਨਗਾਰੇ ਦੀ ਸੇਵਾ ਕਰਦੇ ਸੀਗੇ, ਉਹ ਉਹਨਾਂ ਦੇ ਯਾਦ ਵਿੱਚ ਉਹਨਾਂ ਦਾ ਇਹ ਇਤਿਹਾਸਕ ਸਥਾਨ ਹੈ ਜੀ। ਆਓ ਹੁਣ ਆਪਾਂ ਉਹ ਜੋ ਇਤਿਹਾਸ ਹੈ ਆਪਾਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਪੂਰਾ ਇਤਿਹਾਸ ਹੈ। ਸੋ ਸਾਹਮਣੇ ਆਪਣੇ ਇਤਿਹਾਸ ਆ ਜੋ ਲੱਗਿਆ ਹੋਇਆ, ਆਪਾਂ ਕੋਸ਼ਿਸ਼ ਕਰਾਂਗੇ ਚਾਨਣਾ ਪਾਉਣ ਦੀ ਕਿ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਪੂਰਾ ਇਤਿਹਾਸ ਆ ਜੋ ਕਿ ਸਾਰਾ ਦੱਸਿਆ ਹੋਇਆ ਇਹਦੇ ਵਿੱਚ। ਦਸ਼ਮੇਸ਼ ਪਿਤਾ ਜੀ, ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦਾ ਇਤਿਹਾਸ ਹੈ ਜੀ ਇਹ। ਸੋ ਜ਼ਰੂਰ ਇੱਥੇ ਆ ਕੇ ਜਾਣਾ ਸੰਗਤ ਨੂੰ ਮੈਂ ਦੁਬਾਰਾ ਦੁਬਾਰਾ ਬੇਨਤੀ ਕਰ ਰਿਹਾ, ਜਦੋਂ ਵੀ ਤੁਸੀਂ ਨਾਭਾ ਆਓ, ਇਹ ਪਟਿਆਲੇ ਜ਼ਿਲ੍ਹੇ ਵਿੱਚ ਪੈਂਦਾ ਨਾਭਾ ਜੀ। ਸੋ ਨਾਭਾ ਸ਼ਹਿਰ ਆ, ਜਦੋਂ ਤੁਸੀਂ ਵੀ ਇੱਥੇ ਆਓ ਤਾਂ ਘੋੜਿਆਂ ਗੁਰਦੁਆਰਾ ਸਾਹਿਬ ਜ਼ਰੂਰ ਆ ਕੇ ਜਾਇਓ ਜੀ। ਆਓ ਸੰਗਤ ਜੀ, ਸਾਹਮਣੇ ਗੁਰੂ ਕੇ ਲੰਗਰ ਨੇ, ਆਓ ਆਪਾਂ ਹੁਣ ਲੰਗਰ ਹਾਲ ਵਿੱਚ ਚੱਲੀਏ। ਗੁਰੂ ਦਾ ਲੰਗਰ ਇੱਥੇ ਚੱਲਦਾ ਰਹਿੰਦਾ। ਸਾਹਮਣੇ ਇਹ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਗੁਰੂ ਕੇ ਲੰਗਰ ਦਾ ਹਾਲ ਉਹ ਬਣਿਆ ਹੋਇਆ ਜੀ। ਗੁਰੂ ਦੇ ਲੰਗਰ ਇੱਥੇ ਚੱਲਦੇ ਰਹਿੰਦੇ ਨੇ ਜੀ, ਚੱਲਦੇ ਰਹਿੰਦੇ ਨੇ। ਹੁਣ ਵੀ ਸੰਗਤਾਂ ਛਕ ਰਹੀਆਂ ਨੇ ਲੰਗਰ। ਸੋ ਆਓ ਆਪਾਂ ਅੰਦਰ ਵੀ ਕੁਛ ਦਰਸ਼ਨ ਕਰੀਏ। ਸਾਰੇ ਇਤਿਹਾਸਕ ਤਸਵੀਰਾਂ ਵੀ ਉੱਪਰ ਲਗਾਈਆਂ ਗਈਆਂ ਨੇ। ਸਾਹਮਣੇ ਸਾਰੀਆਂ ਤਸਵੀਰਾਂ ਇਤਿਹਾਸਕ ਤਸਵੀਰਾਂ ਨੇ। ਲੰਗਰ ਤਿਆਰ ਹੋ ਰਿਹਾ। ਸੋ ਗੁਰੂ ਦੇ ਸਿੰਘ ਲੰਗਰ ਤਿਆਰ ਕਰ ਰਹੇ ਨੇ ਅੰਦਰ। ਸਾਰੇ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਸਾਰੇ ਤਿਆਰ ਹੋ ਰਹੇ ਨੇ। ਗੁਰੂ ਦੀ ਬਹੁਤ ਕਿਰਪਾ ਵਰਤ ਰਹੀ ਹੈ ਇਸ ਸਥਾਨ ਦੇ ਉੱਪਰ। ਸਾਰਾ ਗੁਰੂ ਕੇ ਲੰਗਰਾਂ ਦੀ ਸੇਵਾ ਸਿੰਘ ਸਾਹਿਬਾਨ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਨਾਭੇ ਸ਼ਹਿਰ ਵਿੱਚ ਆਵੋ, ਘੋੜਿਆਂ ਗੁਰਦੁਆਰਾ ਸਾਹਿਬ ਜ਼ਰੂਰ ਆ ਕੇ ਜਾਇਓ। ਇੱਥੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਗੁਰੂ ਦੀਆਂ ਬਹੁਤ ਬਖਸ਼ਿਸ਼ਾਂ ਹੁੰਦੀਆਂ ਨੇ।
ਤੇ ਆਪਣੇ ਪਰਿਵਾਰ ਨੂੰ ਜ਼ਰੂਰ ਇੱਥੇ ਗੁਰਦੁਆਰਾ ਸਾਹਿਬ ਲੈ ਕੇ ਆਇਓ, ਤਾਂ ਜੋ ਆਪਣੇ ਮਨ ਦੀ ਜੋ ਸ਼ਾਂਤੀ ਹੈ ਆਪਾਂ ਨੂੰ ਮਿਲ ਸਕੇ। ਸੋ ਗੁਰੂ ਦੇ ਸੇਵਾਦਾਰ ਨੇ ਉਹ ਲੰਗਰਾਂ ਦੀ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੋ ਆਗਿਆ ਹੁਣ, ਸੋ ਹੋਈਆਂ ਭੁੱਲਾਂ ਦੀ ਮਾਫੀ। ਸੰਗਤ ਨੂੰ ਫਿਰ ਮੈਂ ਦੁਬਾਰਾ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ ਨਾਭਾ ਸ਼ਹਿਰ ਵਿੱਚ ਆਓ, ਘੋੜਿਆਂ ਗੁਰਦੁਆਰਾ ਸਾਹਿਬ ਜ਼ਰੂਰ ਆ ਕੇ ਜਾਇਓ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।